ਪੰਜਾਬ ਸਰਕਾਰ, ਪੰਜਾਬ ਸਰਕਾਰ, ਹੱਥ ਖੜੇ ਕਰਕੇ ਸਾਰੇ ਜਣੇ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਬਹੁਤ ਬਹੁਤ ਧੰਨਵਾਦ। ਆਹ ਧਰਨਾ ਲਾਇਆ ਸੰਗਤ, ਤੁਸੀਂ ਦੇਖੋ ਪਿੰਡਾਂ ਚੋਂ ਕਿਵੇਂ ਪਹੁੰਚੇ ਨੇ ਲੋਕ। ਜੋ ਪਿਆਰ ਇਹਨਾਂ ਨੇ ਦਿੱਤਾ ਤੇ ਜੋ ਇਹਨਾਂ ਨੇ ਇੱਕ ਮੈਸੇਜ ਦਿੱਤਾ ਪੰਜਾਬ ਸਰਕਾਰ ਨੂੰ ਕਲੀਅਰ ਕੱਟ ਕਿ ਹੁਣ ਤੁਹਾਡੇ ਦਿਨ ਪੂਰੇ ਹੋ ਗਏ। ਅੱਜ ਜੇ ਪੰਜਾਬ 'ਚ ਚੋਣ ਹੋ ਜੇ ਤਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਰਿਜ਼ਲਟ ਪਤਾ ਲੱਗ ਜੂ, ਇੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ। ਜਿਹੜੇ ਲੋਕ ਮਸਲੇ ਹੈਗੇ ਨੇ, ਲੋਕਾਂ ਨੂੰ ਵੀ ਪਤਾ ਹੈ ਤੇ ਪੰਜਾਬ ਲੋਕਾਂ ਨੂੰ, ਬਾਕੀ ਸਰਕਾਰਾਂ ਨੂੰ ਵੀ ਪਤਾ ਹੈਗਾ ਕਿ ਪੰਜਾਬ ਦੇ ਹਿੱਤ 'ਚ ਕੌਣ ਭਲਾ ਕਰ ਸਕਦਾ। ਅੱਜ ਦੇਖੋ ਇੰਨੀ ਵੱਡੀ ਤਾਦਾਦ ਸੰਗਤ ਪਹੁੰਚੀ ਹੈ ਇੱਥੇ। ਇੱਕ ਸੁਨੇਹਾ ਦਿੱਤਾ ਮੈਂ ਪਿੰਡਾਂ 'ਚ, ਕੋਈ ਟਰੈਕਟਰ, ਕੋਈ ਬੱਸ ਨਹੀਂ ਭੇਜੀ, ਕੋਈ ਕਿਸੇ ਨੂੰ ਗੱਡੀ ਨਹੀਂ ਦਿੱਤੀ, ਸਾਰੇ ਆਪਣੇ ਆਪ ਆਏ ਨੇ, ਸੰਗਤ ਇੱਥੇ ਪਹੁੰਚੀ ਹੈ। ਤੇ ਹੁਣ ਮੈਨੂੰ ਵਿਸ਼ਵਾਸ ਦਵਾ ਕੇ ਗਏ ਨੇ ਜਿਹੜੀ ਇਹ ਸੜਕ ਦਾ ਹੈਗਾ ਕੰਮ ਜਲਦੀ ਡੀਪੀਆਰ ਭੇਜਣਗੇ ਤਾਂ ਆਉਣ ਵਾਲੇ ਸਮੇਂ 'ਚ ਮੈਂ ਸੈਂਟਰ 'ਚੋਂ ਪਾਸ ਕਰਾਈ ਹੋਈ ਹੈ ਬੱਤੀ ਕਰੋੜ ਬਵੰਜਾ ਲੱਖ ਰੁਪਏ ਦੀ ਆਹ, ਤੇ ਮੈਨੂੰ ਖੁਸ਼ੀ ਹੋਊਗੀ ਇੱਥੇ ਫੋਰ ਲੇਨ ਬਣੇ, ਕਿਉਂਕਿ ਇੱਥੇ ਇੰਨੇ ਹਾਦਸੇ ਹੁੰਦੇ ਨੇ, ਲੋਕਾਂ ਦੇ ਐਕਸੀਡੈਂਟ ਹੁੰਦੀਆਂ, ਮੌਤਾਂ ਹੁੰਦੀਆਂ ਨੇ। ਪਿਛਲੇ ਹਫਤੇ ਵੀ ਰਖੜੇ ਚਾਰ ਮੌਤਾਂ ਹੋ ਕੇ ਹਟੀਆਂ, ਤਾਂ ਸੜਕ ਦਾ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਉਹ ਇਹ ਜਿਹੜੀ ਪੰਜਾਬ ਸਰਕਾਰ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਬੜੇ ਚਾਅ ਨਾਲ ਬਣਾਈ ਸੀ, ਹਰੇਕ ਫਰੰਟ ਦੇ ਉੱਤੇ ਫੇਲ ਹੋ ਚੁੱਕੀ ਹੈ। ਚਾਹੇ ਉਹ ਕੋਈ ਮੁੱਦਾ ਲੈ ਲਓ, ਸੈਂਟਰ ਗੌਰਮੈਂਟ ਹਰੇਕ ਜਗ੍ਹਾ ਦੇ ਉੱਤੇ ਫੰਡ ਦੇ ਰਹੀ ਆ, ਸਾਰੀਆਂ ਸਟੇਟਾਂ ਨੂੰ ਦੇ ਰਹੀ ਆ, ਪੰਜਾਬ ਲਈ ਵੀ ਤਿਆਰ ਬੈਠੀ ਆ ਔਰ ਪੰਜਾਬ ਨੂੰ ਫੰਡ ਦੇ ਰਹੀ ਆ, ਪਰ ਪੰਜਾਬ ਸਰਕਾਰ ਫੰਡ ਲੈਣ ਦੇ ਵਿੱਚ ਨਾਕਾਮ ਹੋ ਰਹੀ ਆ। ਪਿਛਲੇ ਤੁਸੀਂ ਦੇਖ ਰਹੇ ਹੋ ਦੋ ਸਾਲਾਂ ਤੋਂ, ਆ ਛੇ ਮਹੀਨਿਆਂ ਤੋਂ ਪੰਜਾਬ ਸਰਕਾਰ ਜਿਹੜੀ ਆਪਣੇ ਹਿੱਸੇ ਦੀ ਕਣਕ ਆ ਉਹ ਵੀ ਲੋਕਾਂ ਨੂੰ ਨਹੀਂ ਦੇ ਰਹੀ, ਜਦੋਂ ਕਿ ਸੈਂਟਰ ਗੌਰਮੈਂਟ ਆ ਜਿਹੜੀ ਉਹ ਦੇ ਰਹੀ ਆ ਫ੍ਰੀ ਵਾਲੀ ਕਣਕ। ਪੰਜਾਬ ਸਰਕਾਰ ਦਾ ਲੱਖਾਂ ਰੁਪਏ ਦਾ ਘਪਲਾ ਕਰ ਗਈ, ਕਰੋੜਾਂ ਰੁਪਏ ਦਾ ਇਸ ਕਣਕ ਦੇ ਵਿੱਚ। ਤਿਆਰ ਇਹਦਾ ਡੀਪੀਆਰ ਭੇਜੇ ਪੰਜਾਬ ਸਰਕਾਰ।
ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਢਿੱਲੋਂ ਸਾਹਿਬ ਦਾ, ਜਿਨ੍ਹਾਂ ਨੇ ਇਸ ਉਪਰਾਲੇ ਨੂੰ ਨੇਪਰੇ ਚਾੜ੍ਹਨ ਦੀ ਜ਼ਿੰਮੇਵਾਰੀ ਲਈ ਤੇ ਨਾਲ ਹੀ ਢਿੱਲੋਂ ਸਾਹਿਬ ਨੂੰ ਸ਼ੂਗਰ ਮਿਲ ਬਾਰੇ ਦੱਸਿਆ।
ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨਾਲ ਖੁਸ਼ੀ ਤਾਂ ਇਹ ਗੱਲ ਦੀ ਆ ਵੀ ਜਿਹੜੀ ਸਾਡੇ ਇਲਾਕੇ ਦੇ ਵਿੱਚ ਸ਼ੂਗਰ ਮਿੱਲ ਦੋ ਹਜ਼ਾਰ ਚਾਰ ਦੇ ਵਿੱਚ ਬੰਦ ਕਰ ਦਿੱਤੀ, ਇਹਨਾਂ ਨੇ ਵਾਅਦਾ ਕਰਿਆ ਵੀ ਅਸੀਂ ਤੁਹਾਨੂੰ ਸ਼ੂਗਰ ਮਿੱਲ ਚਲਾ ਕੇ ਦੇਵਾਂਗੇ। ਸਾਡੇ ਕਿਸਾਨਾਂ ਨੂੰ, ਭੈਣ ਭਰਾਵਾਂ ਨੂੰ ਬਹੁਤ ਸਾਰੀਆਂ ਨੌਕਰੀਆਂ ਮਿਲਣਗੀਆਂ, ਬਹੁਤ ਕੁਝ ਮਿਲੂਗਾ।
ਇੱਕ ਤਾਂ ਫੋਰ ਲੇਨ ਦੀ ਸੀਗੀ, ਇੱਕ ਸ਼ੂਗਰ ਮਿਲ ਦੀ, ਦੋ ਮੰਗਾਂ ਸੀਗੀਆਂ ਮੇਨ ਤਾਂ। ਢਿੱਲੋਂ ਸਾਹਿਬ ਇੱਕੀ ਦੇ ਪਿੱਛੇ ਲੱਗੇ ਹੋਏ ਆ ਤੇ ਦਿਲੋਂ ਲੱਗੇ ਹੋਏ ਆ ਤੇ ਸਾਰਾ ਕੁਝ ਤਿਆਰ ਹੈ। ਪੰਜਾਬ ਸਰਕਾਰ ਨੇ ਓਕੇ ਕਰਨਾ ਤੇ ਨਾਲ ਦੀ ਨਾਲ ਕੰਮ ਸ਼ੁਰੂ ਹੋ ਜਾਣਾ। ਪਰ ਇਹ ਇਹਦਾ ਸਾਰਾ ਕਹਿੰਦਾ ਕਿਸੇ ਦੀ ਦੁਕਾਨ, ਕਿਸੇ ਦੀ ਜ਼ਮੀਨ ਵਿੱਚ ਨਹੀਂ ਆਉਣੀ।
ਤੇ ਬਹੁਤ ਖੁਸ਼ੀ ਹੋਈ ਜੀ ਮੈਨੂੰ, ਬਹੁਤ ਦੇਰ ਬਾਅਦ ਸਰਦਾਰ ਗੁਰਤੇਜ ਸਿੰਘ ਢਿੱਲੋਂ ਸਾਹਿਬ ਨੇ ਉਹਨਾਂ ਦੇ ਸੱਦੇ ਤੇ ਪਹੁੰਚੇ ਔਰ ਬਹੁਤ ਭਾਰੀ ਸੰਗਤ ਇੱਥੇ ਪਹੁੰਚੀ ਔਰ ਜੋ ਉਹਨਾਂ ਦੀ ਏਜੰਡਾ ਉਹਨਾਂ ਦਾ ਇਹ ਸੜਕ ਨੂੰ ਫੋਰ ਲੇਨ ਕਰਨ ਦਾ, ਇਹ ਬਹੁਤ ਖੁਸ਼ਖਬਰੀ ਦੀ ਗੱਲ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਕੰਮ ਹੋਵੇ। ਗੁਰ
ਇਹਨਾਂ ਦਾ ਜਿਹੜਾ ਮੰਗ ਪੱਤਰ ਹੈ ਜੀ, ਉਹ ਅਸੀਂ ਇਹਨਾਂ ਤੋਂ ਪ੍ਰਾਪਤ ਕਰ ਲਿਆ ਇਹ ਮੰਗਾਂ ਜਿਹੜੀਆਂ ਸਰਕਾਰ ਲੈਵਲ ਦੀਆਂ ਨੇਗੀਆਂ, ਇਹਨਾਂ ਦਾ ਮੰਗ ਪੱਤਰ ਸਰਕਾਰ ਨੂੰ ਭੇਜ ਦਿੱਤਾ ਜਾਵੇਗਾ।
ਧਰਨਾ ਸਮਾਪਤ ਹੈ ਜੀ ਫਿਰ ਇਹ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਧਰਨਾ ਸਮਾਪਤ ਕਰ ਦੇਣਗੇ।